ਚਾਹੇ ਸੁਪਰੀਮ ਕੋਰਟ ਹੈ, ਚਾਹੇ ਸਰਕਾਰ ਹੈ, ਚਾਹੇ ਕਾਰਪੋਰੇਟ ਹੈ, ਉਹ ਸਾਤੋਂ ਜ਼ਮੀਨ ਤੋਂ ਹੱਥ ਖੜੇ ਕਰਾਉਣਾ ਚਾਹੁੰਦਾ।
ਕਿ ਕਿਸਾਨ ਹੱਲ ਕਰਨ ਜਦੋਂ ਅਸੀਂ ਸਬਸਿਡੀ ਤੇ ਉਹਨਾਂ ਨੂੰ ਸੰਦ ਜਾਂ ਮਸ਼ੀਨਰੀ ਮੁਹੱਈਆ ਕਰਵਾ ਰਹੇ ਹਾਂ।
ਨਹੀਂ, ਜੀਰੀ ਉਹ ਬੀਜਣੀ ਬੰਦ ਕਰਵਾ ਦੇਣ, ਬਾਕੀ ਫਸਲਾਂ ਤੇ MSP ਦੇਣ, ਗਾਰੰਟੀ ਕਰਨ ਕਿ ਜੀਰੀ ਨਹੀਂ ਲਾਉਣੀ, ਧੂੰਆਂ ਕਰਦੀ ਹੈ, ਕਿਸਾਨ ਉੱਧਰ ਨੂੰ ਵਗ ਜੂਗਾ। ਕਿਸਾਨ ਗੰਨਾ ਬੀਜਦਾ, ਪੈਸਾ ਸਾਲ-ਸਾਲ ਨਹੀਂ ਮਿਲਦਾ, ਦੂਜੀ ਫਸਲ ਨੂੰ ਕੋਈ ਪੁੱਛਦਾ ਨਹੀਂ। ਆ ਬਾਸਮਤੀ ਦਾ ਰੇਟ ਦੇਖ ਲਓ, ਜਿਹੜਾ ਉਹ ਵਾਇਰਸ ਆਇਆ, ਕੋਈ ਵਾਇਰਸ ਆ ਜੇ ਇਹਨਾਂ ਨੇ ਕੁਝ ਨਹੀਂ ਕਰਨਾ, ਇਹ ਫਲਾਣੇ ਪਾਕਿਸਤਾਨ ਤੋਂ, ਇਹ ਅੱਤਵਾਦੀ ਆ ਗਏ ਪਾਕਿਸਤਾਨ ਤੋਂ, ਇਹ ਵਾਇਰਸ ਆ ਗਿਆ ਚੀਨ ਤੋਂ। ਕੋਈ ਅਧਿਕਾਰੀ, ਕੋਈ ਬੰਦਾ ਦੇਖਣ ਗਿਆ, ਲੋਕ ਕਰਲਾ ਰਹੇ ਨੇ। ਇਹ ਜਾ ਕੇ ਕਹਿੰਦੇ ਕੀ ਨੇ, ਤੈਂ ਅੱਗ ਨਹੀਂ ਲਾਉਣੀ। ਉਹ ਫੂਸ ਨੂੰ ਕਰੂਗਾ ਕੀ ਜਿਹਨੂੰ ਜਾਣਾ ਹੀ ਨਹੀਂ ਦਿੱਤਾ। ਪਰਚੇ ਦਰਜ ਹੋਣਗੇ ਪਰ ਇਹ ਹੱਲ ਨਹੀਂ। ਪਵਾ ਲੈਣਗੇ ਪਰਚੇ, ਹੋਰ ਕੀ ਕਰੋਗੇ? ਮੰਨ ਲਓ 4 ਦਿਨ ਜੇਲ੍ਹ ਰਿਹਾ ਉਹ ਤਾਂ ਮਰੂਗਾ ਤਾਂ ਜੱਟੇ, ਜੇ ਉਹ ਨਹੀਂ ਉਹ ਕਰਦਾ ਤਾਂ ਊਂ ਗਲ ਫਾਹਾ ਲੈ ਕੇ ਮਰੂ। ਮਰਨਾ ਤਾਂ ਆਖਰ ਨੂੰ ਕਿਸਾਨ ਨੇ ਆ, ਉਹ ਜੇਲ੍ਹ 'ਚ ਜਾ ਕੇ ਮਰੂ ਜਾਂ ਫਾਹਾ ਲੈ ਕੇ ਮਰੂ। ਕਿ ਜਿਹੜਾ ਕਿਸਾਨ ਜਦੋਂ ਫਸਲ ਵੱਢ ਲਈ, ਉਹ ਜਿਹੜਾ ਉੱਪਰ ਫੂਸ ਫੂਸ ਆ ਇਕੱਲਾ, ਜੇ ਉਹ ਵੀ ਫੂਕਦਾ ਤਾਂ 30% 70% ਧੂੰਆਂ ਵੈਸੇ ਹੀ ਘੱਟ ਜੂ। ਪਰ ਸਰਕਾਰਾਂ ਨੇ ਡੰਡਾ ਦੇਣਾ ਕਿਸਾਨਾਂ ਤੇ। ਦੇਖੋ ਸਰਕਾਰਾਂ ਕੰਪਨੀਆਂ ਦੀਆਂ, ਜਾਣੀ ਕਾਰਪੋਰੇਟ ਦੀਆਂ ਸਰਕਾਰਾਂ ਨੇ, ਉਹ ਇਹ ਕਹਿੰਦੀਆਂ ਨੇ ਕਿ ਇਹ ਤਾਂ ਕਹਿੰਦੀਆਂ ਨਹੀਂ ਉਹ ਵੀ ਗੱਡੀਆਂ ਬੰਦ ਹੋ ਜਾਣੀਆਂ ਚਾਹੀਦੀਆਂ ਨੇ। ਜਦੋਂ ਦਿੱਲੀ ਦੇ ਵਿੱਚ ਜ਼ਿਆਦਾ ਧੂੰਆਂ ਹੁੰਦਾ ਫਿਰ ਵੀ ਤਾਂ ਗੱਡੀਆਂ ਬੰਦ ਕਰਦੀ ਨੇ। ਕਿਉਂ ਨਹੀਂ ਇਸ ਗੱਲ ਤੇ ਕਰਦੇ ਕਿ ਡੀਜ਼ਲ ਵਾਲੀਆਂ ਗੱਡੀਆਂ ਨਹੀਂ ਚੱਲਣਗੀਆਂ? ਉਧਰ ਧਿਆਨ ਨਹੀਂ। ਕਿਉਂ? ਕਿਉਂਕਿ ਗੱਡੀਆਂ ਦੇ ਕੰਪਨੀਆਂ ਨੇ ਪੈਸਾ ਸਰਕਾਰਾਂ ਬਣਾਉਣ ਨੂੰ ਦੇਣਾ, ਸਾਰੇ ਦਾ ਸਾਰਾ ਕਾਰਪੋਰੇਟ ਸਿਸਟਮ ਹੈ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੁਪਰੀਮ ਕੋਰਟ ਵੱਲੋਂ ਜੋ ਫੈਸਲਾ ਆਇਆ ਕਿ ਪੋਲਿਊਸ਼ਨ ਨਹੀਂ ਹੋਣ ਦੇਣਾ, ਕਿਉਂਕਿ ਕਿਸਾਨਾਂ ਨੇ ਹੁਣ ਲਗਾਤਾਰ ਹੀ ਕਿਤੇ ਨਾ ਕਿਤੇ ਪਰਾਲੀ ਦਾ ਕੋਈ ਬੰਦੋਬਸਤ ਕਰਨਾ ਅਤੇ ਮਾਮਲੇ ਵੀ ਦਰਜ ਹੋਣ ਲੱਗੇ ਕਿਸਾਨਾਂ ਤੇ। ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਕਾਫੀ ਮਾਮਲੇ ਦਰਜ ਹੋਏ ਨੇ ਕਿ ਕਿਸਾਨਾਂ ਨੂੰ ਕਿਹਾ ਜਾਂਦਾ ਪ੍ਰਸ਼ਾਸਨ ਵੱਲੋਂ ਕਿ ਅੱਗ ਨਾ ਲਗਾਈ ਜਾਵੇ, ਪਰ ਉਸ ਤੋਂ ਬਾਅਦ ਇਹ ਵੀ ਹੁਕਮ ਆਏ ਨੇ ਕਿ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜਿਹੜੇ ਅੱਗ ਲਗਾਉਣਗੇ। ਪਰ ਕਿਸਾਨ ਕੀ ਕਰਨਗੇ? ਕਿਸਾਨ ਕਹਿ ਰਹੇ ਨੇ ਕਿ ਸਾਡਾ ਕੋਈ ਹੱਲ ਨਹੀਂ, ਜਾਂ ਤਾਂ ਸਰਕਾਰ ਹੱਲ ਕਰੇ। ਸੋ ਕਿਸਾਨ ਆਗੂ ਮੌਜੂਦ ਨੇ, ਜਗਪਾਲ ਸਿੰਘ ਉਦਿਆ ਮੌਜੂਦ ਨੇ ਸਾਡੇ ਨਾਲ। ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਜਿਵੇਂ ਦਾ ਗੱਲਬਾਤ ਆਈ ਆ ਕਿ ਕਿਸਾਨਾਂ ਦੀ ਗ੍ਰਿਫਤਾਰੀ ਹੋਵੇ, ਕਿਉਂਕਿ ਮਾਮਲੇ ਤਾਂ ਪਹਿਲਾਂ ਵੀ ਦਰਜ ਹੁੰਦੇ ਨੇ, ਅੰਮ੍ਰਿਤਸਰ 'ਚ ਕਾਫੀ ਮਾਮਲੇ ਦਰਜ ਹੋਏ ਨੇ ਜੀ, ਉੱਧਰ ਜਿੱਧਰ ਮਤਲਬ ਐਡਵਾਂਸ 'ਚ ਪਹਿਲਾਂ ਝੋਨਾ ਆਉਂਦਾ, ਪਰਾਲੀ ਫੂਕੀ ਜਾ ਰਹੀ ਹੈ, ਇਹਦਾ ਹੱਲ ਕੀ ਕੀ ਨਿਕਲਣਾ ਫਿਰ?
ਅਸਲ 'ਚ ਜਿਹੜਾ ਮੁੱਦਾ ਹੈ ਇਹ ਪਰਾਲੀ ਦਾ, ਇਹ ਪਰਾਲੀ ਦਾ ਮੁੱਦਾ ਪ੍ਰਦੂਸ਼ਣ ਦਾ ਮੁੱਦਾ ਹੈ ਨਹੀਂ। ਜਿਹੜਾ ਵੱਡੇ ਸ਼ਹਿਰਾਂ ਦੇ ਵਿੱਚ ਪ੍ਰਦੂਸ਼ਣ ਹੋ ਰਿਹਾ, ਪ੍ਰਦੂਸ਼ਣ ਹੋ ਰਿਹਾ ਕਿਉਂਕਿ ਜਿਹੜਾ ਪਰਾਲੀ ਦਾ ਧੂੰਆਂ, ਇਹ ਧੂੰਆਂ ਹੈਗਾ ਮੋਟਾ ਮੋਟਾ ਧੂੰਆਂ, ਇਹਦੇ 'ਚ ਕਾਰਬਨ ਕੰਟੈਂਟ ਘੱਟ ਹੈ।
ਜਿਹੜਾ ਧੂੰਆਂ CNG gas, ਜਿਹੜਾ ਧੂੰਆਂ ਡੀਜ਼ਲ ਫੂਕ ਰਿਹਾ, ਜਿਹੜਾ ਧੂੰਆਂ ਪੈਟਰੋਲ ਫੂਕ ਰਿਹਾ, ਤੁਸੀਂ ਇਹ ਦੇਖੋ ਦਿੱਲੀ ਦੇ ਵਿੱਚ ਗੱਡੀਆਂ ਜਿਹੜੀਆਂ ਵੱਡੀਆਂ ਗੱਡੀਆਂ ਨੇ, ਕਿੰਨਾ ਉਹ ਤੇਲ ਖਾਂਦੀਆਂ ਨੇ, ਕੋਈ ਐਵਰੇਜ ਨਹੀਂ ਦਿੰਦੀਆਂ। ਔਰ ਇੱਕ ਨਾਲ ਦੀ ਨਾਲ ਇਹ ਗੱਲ ਹੈ, ਕਰਨ ਵਾਲੀ ਕੀ ਹੈ, ਪ੍ਰਦੂਸ਼ਣ ਉਹ ਜ਼ਿਆਦਾ ਕਰਦੀਆਂ ਨੇ। ਗੈਸ ਸਿਲੰਡਰ ਹੈ, ਘਰ ਵਾਲੀ ਘਰੇ ਘਰ ਵਰਤਦੇ ਨੇ, ਜਿਹੜਾ ਬੰਦਾ ਲੇਡੀ ਚੁੱਲ੍ਹਾ ਵਰਤਦੀ ਹੈ, ਉਹਨੂੰ ਓਨਾ ਬਿਮਾਰ ਆ, ਉਹਨੂੰ ਕਾਰਬਨ ਕੰਟੈਕਟ ਓਨਾ ਨਹੀਂ ਚੜ੍ਹਦਾ ਜਿੰਨਾ ਇਹਦੇ ਗੈਸ ਸਿਲੰਡਰ ਤੋਂ ਚੜ੍ਹਦਾ। ਦੇਖੋ ਸਰਕਾਰਾਂ ਕੰਪਨੀਆਂ ਦੀਆਂ, ਜਾਣੀ ਕਾਰਪੋਰੇਟ ਦੀਆਂ ਸਰਕਾਰਾਂ ਨੇ, ਉਹ ਇਹ ਕਹਿੰਦੀਆਂ ਨੇ ਕਿ ਇਹ ਤਾਂ ਕਹਿੰਦੀਆਂ ਨਹੀਂ ਉਹ ਵੀ ਗੱਡੀਆਂ ਬੰਦ ਹੋ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਹੁਣ ਇਹ ਕਰਦੇ ਕੀ ਨੇ, ਜਦੋਂ ਦਿੱਲੀ ਦੇ ਵਿੱਚ ਜ਼ਿਆਦਾ ਧੂੰਆਂ ਹੁੰਦਾ ਫਿਰ ਵੀ ਤਾਂ ਗੱਡੀਆਂ ਬੰਦ ਕਰਦੀ ਨੇ। ਕਿਉਂ ਨਹੀਂ ਇਸ ਗੱਲ ਤੇ ਕਰਦੇ ਕਿ ਡੀਜ਼ਲ ਵਾਲੀਆਂ ਗੱਡੀਆਂ ਨਹੀਂ ਚੱਲਣਗੀਆਂ? ਉਧਰ ਧਿਆਨ ਨਹੀਂ। ਕਿਉਂ? ਕਿਉਂਕਿ ਗੱਡੀਆਂ ਦੇ ਕੰਪਨੀਆਂ ਨੇ ਪੈਸਾ ਸਰਕਾਰਾਂ ਬਣਾਉਣ ਨੂੰ ਦੇਣਾ, ਸਾਰੇ ਦਾ ਸਾਰਾ ਕਾਰਪੋਰੇਟ ਸਿਸਟਮ ਹੈ। ਇਹ ਕਿਸਾਨ ਆ ਜਿਹੜਾ, ਇਹਦਾ ਵਿਚਾਰੇ ਦਾ ਕੋਈ ਸਿਸਟਮ ਹੈ ਨਹੀਂ।
ਪਰ ਜਗਪਾਲ ਜੀ, ਕਿਹਾ ਇਹ ਵੀ ਜਾਂਦਾ ਕਿ ਜਿਹੜਾ ਪੰਜਾਬ ਦਾ ਧੂੰਆਂ ਉਹ ਦਿੱਲੀ 'ਚ ਜਾ ਕੇ ਜ਼ਿਆਦਾ ਧੂੰਆਂ ਕਰ ਦਿੰਦਾ, ਜ਼ਿਆਦਾ ਪੋਲਿਊਸ਼ਨ ਕਰ ਦਿੰਦਾ, ਦਿੱਲੀ ਦਾ ਵੀ ਮੌਸਮ ਖਰਾਬ ਕਰ ਦਿੰਦਾ, ਇੱਥੋਂ ਤੱਕ ਕਿਹਾ ਜਾਂਦਾ ਜੀ।
ਧੌਣ ਤੇ ਦੇਖੋ ਹੁਣ ਤਾਂ ਉੱਥੇ ਧੂੰਆਂ ਨਹੀਂ ਨਾ ਹੈਗਾ, ਉੱਥੇ ਦਾ ਕਾਰਬਨ ਕੰਟੈਕਟ ਹੁਣ ਦੇਖ ਲਓ, ਉਹਦੇ ਵਿੱਚ ਪਿੱਛੇ ਦਿੱਕਤ ਇਹ ਹੈ ਕਿ ਮੰਨ ਲਓ ਕੁਛ ਪਰਸੈਂਟ ਧੂੰਆਂ ਇਹ, ਉਹਦੇ ਵਿੱਚ 8% ਯੋਗਦਾਨ ਹੈ ਖੇਤੀ ਦਾ, ਪੂਰੇ ਭਾਰਤ ਦੀ ਖੇਤੀ ਦਾ 8%। ਉਹ ਜਿਹੜਾ 60% ਦੂਜੇ ਕਰਦੇ ਨੇ, ਫੈਕਟਰੀਆਂ ਕਰਦੀਆਂ ਨੇ, ਉਹੀ ਇਹ ਪਰਾਲੀ ਕਿਸਾਨ ਤੋਂ ਮੁਫਤ ਚੱਕ ਕੇ ਕੰਪਨੀ ਤੋਂ ਉਹ ਤੋਂ ਪ੍ਰੋਫਿਟ ਕਮਾਉਂਦੀ ਹੈ। ਕਿਸਾਨ ਨੂੰ ਕਿਉਂ ਨਹੀਂ ਦਿੰਦੇ ਕੁਛ? ਉਹੀ ਕੰਪਨੀ ਕਿਸਾਨ ਤੋਂ ਤਾਂ ਫ੍ਰੀ ਚੱਕ ਰਹੀ ਹੈ। ਹੁਣ ਉਹ ਬੇਲਰਾਂ ਵਾਲੇ ਰੌਲਾ ਪਾ ਰਹੇ ਨੇ ਕਿ ਸਾਡਾ ਕੋਈ ਖਰੀਦਣ ਲਈ ਤਿਆਰ ਨਹੀਂ, ਕੰਪਨੀਆਂ ਰੇਟ ਨਹੀਂ ਦਿੰਦੀਆਂ ਸਾਨੂੰ, ਸਾਡਾ ਖਰਚਾ ਜ਼ਿਆਦਾ ਆਉਂਦਾ। ਇਹ 'ਚ ਕਿਸਾਨ ਦਾ ਦੱਸੋ ਕੀ ਕਸੂਰ ਹੈ? ਕਿਸਾਨ ਦੀ ਫ੍ਰੀ ਚੱਕੀ ਹੋਈ ਚੀਜ਼ ਤੋਂ ਪੈਸਾ ਕਮਾ ਕੇ ਕਿਸਾਨ ਨੂੰ ਕਿਉਂ ਨਹੀਂ ਦਿੰਦੇ? ਕਿਸਾਨ ਆਪੇ ਹੱਲ ਕਰੂ।
ਯਾਨੀ ਕਿ ਤੁਸੀਂ ਕਹਿੰਦੇ ਹੋ ਕਿ ਮੁਆਵਜ਼ਾ ਮਿਲੇ, ਜਿਵੇਂ ਪਹਿਲਾਂ ਵੀ ਗੱਲਬਾਤ ਆ ਰਹੀ ਆ ਕਿਤੇ ਨਾ ਕਿਤੇ, ਜਗਜੀਤ ਸਿੰਘ ਡੱਲੇਵਾਲ ਦਾ ਬਿਆਨ ਆਇਆ, ਉਹਨਾਂ ਨੇ ਵੀ ਕਿਹਾ ਕਿ ਕਿਸਾਨਾਂ ਦਾ ਕੋਈ ਹੱਲ ਕੱਢੋ, ਇਹ ਕਿਵੇਂ ਵੀ ਗ੍ਰਿਫਤਾਰੀਆਂ ਕਰਵਾਵੋ ਸਿੱਧੀਆਂ।
ਹਾਂ ਦੇਖੋ, ਸਰਕਾਰ 8% ਦੇਖੋ ਧੂੰਆਂ ਕਰਦਾ ਇਹ ਕਿਸਾਨ ਹੈ। ਅਸੀਂ ਇਹ ਕਹਿੰਦੇ ਆ ਕਿ ਜਿਹੜਾ ਕਿਸਾਨ ਜਦੋਂ ਫਸਲ ਵੱਢ ਲਈ, ਉਹ ਜਿਹੜਾ ਉੱਪਰ ਫੂਸ ਫੂਸ ਆ ਇਕੱਲਾ, ਜੇ ਉਹ ਵੀ ਫੂਕਦਾ ਤਾਂ 30% 70% ਧੂੰਆਂ ਵੈਸੇ ਹੀ ਘੱਟ ਦੂ। ਪਰ ਸਰਕਾਰਾਂ ਨੇ ਡੰਡਾ ਦੇਣਾ ਕਿਸਾਨਾਂ ਤੇ, ਕਿਸਾਨਾਂ ਨੇ ਕੁੱਟਣਾ ਹੈ, ਕਹਿੰਦੇ ਜੇਲ੍ਹ ਭੇਜ ਦਿਓ। ਇਹ ਕੋਈ ਹੱਲ ਥੋੜ੍ਹੀ ਹੈ? ਜੇਲ੍ਹ ਭੇਜਣਾ ਕੋਈ ਹੱਲ ਹੈ? ਤੁਸੀਂ ਗੈਸ ਸਿਲੰਡਰ ਰੋਕ ਕੇ ਦਿਖਾਓ। ਗੈਸ ਸਿਲੰਡਰ ਵਾਲੀ ਏਜੰਸੀ ਨੂੰ ਕਹੋ ਕਿ ਗੈਸ ਸਿਲੰਡਰ ਦਾ ਜਿਹੜਾ ਕਾਰਬਨ ਕੰਟੈਕਟ ਜ਼ਿਆਦਾ ਹੈ, ਇਹਨੂੰ ਰੋਕੋ। ਹਾਲਾਂਕਿ ਕਿਸਾਨ ਨੂੰ ਤਾਂ ਮੁਆਵਜ਼ਾ ਇਹ ਵੀ ਬਣਦਾ, ਜਦੋਂ ਹਰੇਵਾਈ ਹੋ ਗਈ ਫਸਲ ਦੀ, ਯੂਰੀਆ DAP ਪਾ ਕੇ ਹਰੇਵਾਈ ਪੈਦਾ ਕਰਦਾ ਕਿਸਾਨ, ਕਿੰਨੀ ਹਰੇਵਾਈ ਹੁੰਦੀ ਹੈ ਤਾਂ ਇਹਨਾਂ ਦਾ ਕਾਰਬਨ ਕੰਟੈਕਟ ਜਿਹੜੀਆਂ ਕੰਪਨੀਆਂ ਗੰਦ ਪਾਉਂਦੀਆਂ ਨੇ, ਉਹ ਕਾਰਬਨ ਕੰਟੈਕਟ ਨੂੰ ਘਟਾਉਂਦਾ।
ਕਿਸਾਨ ਨੂੰ ਤਾਂ ਹੋਰ ਵੀ ਮੁਆਵਜ਼ਾ ਬਣਦਾ ਦੇਣਾ, ਪਰ ਗਲਾ ਜੇਲ੍ਹ ਭੇਜੋ ਇਹਨੂੰ। ਇਹਦਾ ਮਤਲਬ ਇਹ ਹੈ ਕਿ ਚਾਹੇ ਸੁਪਰੀਮ ਕੋਰਟ ਹੈ, ਚਾਹੇ ਸਰਕਾਰ ਹੈ, ਚਾਹੇ ਕਾਰਪੋਰੇਟ ਹੈ, ਉਹ ਸਾਤੋਂ ਜ਼ਮੀਨ ਤੋਂ ਹੱਥ ਖੜੇ ਕਰਾਉਣਾ ਚਾਹੁੰਦਾ।
ਬਿਲਕੁਲ, ਪਰ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਸਬਸਿਡੀਆਂ ਦੇ ਰਹੇ ਹਾਂ, ਬੇਲਰਾਂ ਤੇ ਸਬਸਿਡੀਆਂ, ਵੱਡੇ ਸੰਦਾਂ ਤੇ ਸਬਸਿਡੀਆਂ, ਕਿ ਪਰਾਲੀ ਦਾ ਤੁਸੀਂ ਹੱਲ ਤਾਂ ਕਰੋ। ਕਿੰਨੀਆਂ ਕਿੰਨੀਆਂ ਸਬਸਿਡੀਆਂ, 60%, 70%, ਕਿ ਕਿਸਾਨ ਹੱਲ ਕਰਨ ਜਦੋਂ ਅਸੀਂ ਸਬਸਿਡੀ ਤੇ ਉਹਨਾਂ ਨੂੰ ਸੰਦ ਜਾਂ ਮਸ਼ੀਨਰੀ ਮੁਹੱਈਆ ਕਰਵਾ ਰਹੇ ਹਾਂ।
ਨਹੀਂ, ਜੀਰੀ ਬੀਜਣੀ ਬੰਦ ਕਰਵਾ ਦੇਣ, ਬਾਕੀ ਫਸਲਾਂ ਤੇ MSP ਦੇਣ, ਗਾਰੰਟੀ ਕਰਨ ਕਿ ਜੀਰੀ ਨਹੀਂ ਲਾਉਣੀ, ਧੂੰਆਂ ਕਰਦੀ ਹੈ, ਕਿਸਾਨ ਉੱਧਰ ਨੂੰ ਵਗ ਜੂਗਾ। ਕਿਸਾਨ ਗੰਨਾ ਬੀਜਦਾ, ਪੈਸਾ ਸਾਲ ਸਾਲ ਨਹੀਂ ਮਿਲਦਾ, ਦੂਜੀ ਫਸਲ ਨੂੰ ਕੋਈ ਪੁੱਛਦਾ ਨਹੀਂ। ਆ ਬਾਸਮਤੀ ਦਾ ਰੇਟ ਦੇਖ ਲਓ, 3500, 4000 ਤੋਂ ਚੱਕ ਕੇ 2200, 2500 ਤੇ ਆ ਗਿਆ। ਕਿਸਾਨ ਕਿੱਧਰ ਨੂੰ ਜਾਵੇ? ਕਿਸਾਨ ਨੇ ਮੱਕੀ ਬੀਜੀ, 2100, 2000 ਰੇਟ ਹੈ, ਵਿਕਦੀ 1400 ਨੂੰ ਹੈ। ਮੰਨ ਲਓ ਫੇਰ ਵੀ ਤੁਸੀਂ ਕਿਸਾਨ ਨੂੰ ਮਾਰ ਰਹੇ ਹੋ। ਹੁਣ ਤੁਸੀਂ ਦੇਖੋ, ਪੁਲਿਸ ਜਾਂਦੀ ਹੈ ਪਿੰਡ 'ਚ ਕਿ ਤੂੰ ਅੱਗ ਨਹੀਂ ਲਾਉਣੀ। ਸਾਡੇ ਏਰੀਏ 'ਚ, ਨਾਭੇ ਏਰੀਏ 'ਚ ਪੂਸਾ ਜੀਰੀ ਦਾ ਐਡਾ ਬੁਰਾ ਹਾਲ ਹੈ ਕਿ ਉਹ ਦਾਣਾ ਦੇਊਗੀ ਕਿ ਨਹੀਂ ਦਊ, ਉਹਨੂੰ ਕੋਈ ਨਹੀਂ ਪੁੱਛਦਾ। ਜੱਟ ਮਰ ਰਿਹਾ, ਉਹਨੂੰ ਕੋਈ ਨਹੀਂ ਪੁੱਛਦਾ, ਕਹਿੰਦੇ ਇਹਨੂੰ ਚੱਕ ਕੇ ਜੇਲ੍ਹ 'ਚ ਠੋਕੋ। ਜਿਹੜਾ ਉਹ ਵਾਇਰਸ ਆਇਆ, ਹੁਣ ਇਹਨਾਂ ਨੇ ਤਾਂ ਬਣਾਤਾ ਜੀ, ਕਿਉਂਕਿ ਕਰੋਨਾ ਆਇਆ ਉਹ ਵੀ ਚੀਨ ਚੋਂ। ਕੋਈ ਵਾਇਰਸ ਆ ਜੇ, ਇਹਨਾਂ ਨੇ ਕੁਝ ਨਹੀਂ ਕਰਨਾ, ਇਹ ਫਲਾਣੇ ਪਾਕਿਸਤਾਨ ਤੋਂ, ਇਹ ਅੱਤਵਾਦੀ ਆ ਗਏ ਪਾਕਿਸਤਾਨ ਤੋਂ, ਇਹ ਕੀ ਵਾਇਰਸ ਆ ਗਿਆ ਚੀਨ ਤੋਂ। ਇਹਨਾਂ ਦਾ ਕੁਝ ਨਹੀਂ ਬਣਦਾ। ਕੋਈ ਅਧਿਕਾਰੀ, ਕੋਈ ਬੰਦਾ ਦੇਖਣ ਗਿਆ, ਲੋਕ ਕੁਰਲਾ ਰਹੇ ਨੇ। ਇਹ ਜਾ ਕੇ ਕਹਿੰਦੇ ਕੀ ਨੇ, ਤੈਂ ਅੱਗ ਨਹੀਂ ਲਾਉਣੀ। ਉਹ ਫੂਸ ਨੂੰ ਕਰੂਗਾ ਕੀ ਜਿਹਨੂੰ ਦਾਣਾ ਹੀ ਨਹੀਂ ਦਿੱਤਾ? ਉਦੋਂ ਕਿਸਾਨ ਜਾਵੇ ਤਾਂ ਜਾਵੇ ਕਿੱਧਰ?
ਬਿਲਕੁਲ, ਹੁਣ ਹੱਲ ਕੀ ਨਿਕਲਣਾ? ਜਿਵੇਂ ਅੰਮ੍ਰਿਤਸਰ 'ਚ ਬਹੁਤ ਮਾਮਲੇ ਦਰਜ ਹੋਏ ਨੇ, ਪਰਚੇ ਦਰਜ ਹੋਏ ਨੇ ਜੀ, ਫਿਰ ਪਟਿਆਲੇ 'ਚ ਵੀ ਹੋਣਗੇ, ਸੰਗਰੂਰ 'ਚ ਵੀ ਹੋਣਗੇ, ਇੱਧਰ ਵੀ ਹੋਣਗੇ।
ਸਾਰੇ ਕਿਤੇ ਹੋਣਗੇ, ਪਰਚੇ ਦਰਜ ਹੋਣਗੇ, ਪਰ ਇਹ ਹੱਲ ਨਹੀਂ। ਪਵਾ ਲੈਣਗੇ ਪਰਚੇ, ਹੋਰ ਕੀ ਕਰੋਗੇ? ਮੰਨ ਲਓ 4 ਦਿਨ ਜੇਲ੍ਹ ਰਿਹਾ ਉਹ ਤਾਂ ਮਰੂਗਾ ਤਾਂ ਜੱਟੇ, ਜੇ ਉਹ ਨਹੀਂ ਉਹ ਕਰਦਾ ਤਾਂ ਊਂ ਗਲ ਫਾਹਾ ਲੈ ਕੇ ਮਰੂ, ਕਿਉਂਕਿ ਪੈਸਾ ਉਹਦੇ ਕੋਲੇ ਹੈ ਨਹੀਂ, ਚੱਕਣ ਵਾਲਾ ਉਹਦੇ ਲਈ ਨਹੀਂ ਹੈ। ਬੇਲਣ ਵਾਲੇ ਕਹਿੰਦੇ ਸਾਡੀ ਹੜਤਾਲ ਆ, ਸਾਡੇ ਵਾਲਾ ਗਾਹਾਂ ਨਹੀਂ ਕੋਈ ਖਰੀਦਦਾ। ਮਰਨਾ ਤਾਂ ਆਖਰ ਨੂੰ ਕਿਸਾਨ ਨੇ ਆ, ਉਹ ਜੇਲ੍ਹ 'ਚ ਜਾ ਕੇ ਮਰੂ ਜਾਂ ਫਾਹਾ ਲੈ ਕੇ ਮਰੂ, ਮਰੂ ਕਿਸਾਨ।
ਨਹੀਂ ਨਹੀਂ ਜਗਪਾਲ ਜੀ, ਫਿਰ ਹੱਲ ਇਹਦਾ ਅੱਗ ਆ, ਬਸ ਅੱਗ ਲਾਉਣਾ ਹੀ ਹੱਲ ਹੈ ਇਹਦਾ?
ਨਹੀਂ, ਘਟਾਇਆ ਕੀਤਾ ਜਾ ਸਕਦਾ, ਇਹਦਾ ਹੱਲ ਹੈ। ਕਿਉਂਕਿ ਜੇਕਰ ਕੱਲਾ ਫੂਸ ਫੂਕਦੇ ਆ ਤਾਂ ਅੱਧੇ ਤੋਂ ਵੱਧ ਤਾਂ ਜੀਰੀ ਕਰਚਾ ਖੜਾ ਹੀ ਰਹਿ ਗਿਆ ਨਾ। ਜੇ 30% ਨਾਲ ਸਰਦਾ, ਫਿਰ ਕਿਉਂ ਨਹੀਂ ਉਹਨਾਂ ਨੂੰ ਉਹ ਕਰਦੇ? ਤੁਸੀਂ ਦੇਖੋ, ਜਿੰਨੀ ਇਹਨਾਂ ਨੇ ਪਰਾਲੀ ਇਕੱਠੀ ਕਰੀ ਆ, ਢੇਰਾਂ ਦੇ ਢੇਰ ਗਲ ਰਹੇ ਨੇ, ਗਲ ਰਹੇ ਨਾ। ਜਿਹਦੇ ਗਲ ਰਹੇ ਨੇ ਉਹ ਤਾਂ ਪਿੱਟਦਾ। ਜਿਹੜਿਆਂ ਬੰਦਿਆਂ ਨੇ ਇਕੱਠੀ ਕਰਕੇ ਪੈਸਾ ਲਾ ਕੇ ਉਹਨੂੰ ਇਕੱਠੀ ਕਰਕੇ ਰੱਖੀ ਹੈ, ਉਹਨਾਂ ਦੀ ਤਾਂ ਵਿਕ ਨਹੀਂ ਰਹੀ, ਉਹ ਤਾਂ ਗਲ ਰਹੀ ਹੈ। ਸਰਕਾਰ ਕਹਿ ਰਹੀ ਹੈ ਜੇਲ੍ਹ 'ਚ ਉਹਨੂੰ, ਉਹ ਤਾਂ ਜੇਲ੍ਹ 'ਚ ਜਾਣਾ ਉਹਨੂੰ ਸੌਖਾ ਨਹੀਂ ਤਾਂ ਮਰਨਾ ਪਊ ਫਾਹਾ ਲਾ ਕੇ। ਜੇਲ੍ਹ 'ਚ ਰੋਟੀ ਤਾਂ ਮਿਲੂ, ਉਹ ਘਰੇ ਦਾ ਉਹ ਖਰਚਾ ਲਾ ਕੇ ਫਾਹਾ ਲੈਣਾ ਪਊਗਾ, ਫਿਰ ਮਰੂਗਾ ਉਹ, ਉਹਦੇ ਜਵਾਕ ਕਿੱਧਰ ਨੂੰ ਜਾਣਗੇ?
ਅਸਲ ਹੱਲ ਫਿਰ ਇਹੀ ਹੈ ਜਿਵੇਂ ਤੁਸੀਂ ਕਹਿ ਰਹੇ ਹੋ ਕਿ 30% ਜਾਣੀ ਕਿ ਉੱਪਰਲਾ ਫੂਸ ਫੂਸ ਫੂਕਿਆ ਜਾਵੇ, ਪੂਰਾ ਰੀਪਰ ਚੱਲੇ ਨਾ, ਜਿਹੜਾ ਦੂਜਾ ਰੀਪਰ ਕੱਟਣਾ ਹੁੰਦਾ।
ਹਾਂ, ਇੱਕ ਤਾਂ ਗੱਲ ਇਹ ਹੋਵੇ, ਦੂਜਾ ਇਹ ਦੂਜੀਆਂ ਫਸਲਾਂ ਤੇ MSP ਦਿਓ, ਖਰੀਦ ਦੀ ਗਾਰੰਟੀ ਕਰੋ, ਆਪੇ ਘਟ ਜੂਗਾ ਪ੍ਰਦੂਸ਼ਣ।
ਇਸ ਗੱਲ ਨੂੰ ਸਰਕਾਰ ਧਿਆਨ ਦੇਵੇ। ਸਰਕਾਰ ਤਾਂ ਇਹ ਹੈ ਕਿ ਪੈਸੇ ਵਾਲੇ ਦੀ ਸਰਕਾਰ ਹੈ, ਪੈਸੇ ਉਹ ਜਿੱਥੋਂ ਉਹਨਾਂ ਨੂੰ ਪੈਸੇ ਬਣਦੇ ਨੇ। ਕਿਸਾਨ ਨੂੰ ਕਿਉਂ ਨਹੀਂ ਕੁਛ ਦਿੰਦੇ? ਕੰਪਨੀਆਂ ਨੂੰ ਦਿੰਦੇ ਨੇ। ਜਿਹੜੀ ਕੰਪਨੀ ਦਾ ਬੇਲਰ ਹੈ, ਦੂਜੇ ਥਾਵੇਂ ਤੋਂ, ਜਿੱਥੋਂ ਸਰਕਾਰ ਕਹਿੰਦੀ ਹੈ ਉੱਥੋਂ ਦੂਜੇ ਥਾਵੇਂ ਤੋਂ ਲੈ ਲੈ, ਅੱਧੇ ਰੇਟ ਤੇ ਹੈ। ਹੈਪੀ ਸੀਡਰ ਆ, ਊਂ ਜੇ 2.5 ਲੱਖ ਦਾ, ਉਹ ਉੱਥੇ 50,000 ਰੁਪਈਆ ਵੱਧ ਮਿਲੂਗਾ, ਕਿਉਂਕਿ ਇਹਨਾਂ ਦਾ ਆਪਦਾ ਕਮਿਸ਼ਨ ਹੈ। ਇਹ ਤਾਂ ਕਮਿਸ਼ਨ ਦੇ ਉਹਦੇ ਚੱਕਰ 'ਚ ਚੱਲਦੇ ਨੇ, ਕਿਸਾਨ ਨੂੰ ਦੇਣ ਲਈ ਕੁਛ ਨਹੀਂ। ਹੁਣ ਤਾਂ ਸਰਕਾਰ ਦਾ ਜਮਾ ਬੇੜਾ, ਪੰਜਾਬ ਸਰਕਾਰ ਦਾ ਤਾਂ ਗਰਕ ਹੋ ਗਿਆ ਨਾ। ਇਹਨਾਂ ਨੇ ਤਾਂ ਪੱਲਾ ਪਾ ਲਿਆ ਵੀ ਮੰਗਣ ਲੱਗ ਗਏ। ਹੁਣ ਤੁਸੀਂ ਇਹ ਦੇਖੋ, ਜਦੋਂ ਸਰਕਾਰ ਮੰਗ ਰਹੀ ਹੈ, ਪੈਸਾ ਕੌਣ ਦਊਗਾ? ਚੋਰ। ਸਾਧ ਤਾਂ ਦੇ ਨਹੀਂ ਸਕਦਾ। ਚੋਰ ਬੰਦੇ ਪੈਸੇ ਦੇ ਕੇ ਸਰਕਾਰ ਨੂੰ ਬਾਂਹ ਕਿਹਦੀ ਮਰੋੜਨਗੇ? ਕਿਸਾਨਾਂ ਦੀ ਮਰੋੜਨਗੇ, ਮਜ਼ਦੂਰਾਂ ਦੀ ਮਰੋੜਨਗੇ, ਥੋੜੇ ਦੁਕਾਨਦਾਰ ਦੀ ਮਰੋੜਨਗੇ। ਰੋਕੂਗਾ ਕੌਣ? ਜਦੋਂ ਸਰਕਾਰ ਔਰ ਸਾਡਾ ਸਿਸਟਮ ਚੋਰ ਹੋ ਗਿਆ, ਇਹਦਾ ਤਾਂ ਲੋਕ ਹੀ ਉੱਠਣਗੇ, ਫਿਰ ਉਹ ਨੇਪਾਲ ਵਾਲੇ ਹਾਲ ਹੀ ਹੋਣਗੇ, ਹੋਰ ਇਦੂੰ ਬਿਨਾਂ ਕੀ ਹੋਊਗਾ?
ਠੀਕ ਹੈ, ਜਾਣੀ ਕਿ ਪਰਚਿਆਂ ਦੀ ਕੋਈ ਪਰਵਾਹ ਨਹੀਂ ਕਿਸਾਨਾਂ ਨੂੰ, ਗ੍ਰਿਫਤਾਰੀਆਂ ਦੀ ਕੋਈ ਪਰਵਾਹ ਨਹੀਂ।
ਦੇਖੋ, ਦੋ ਹੀ ਚੀਜ਼ਾਂ ਨੇ, ਕਿਸਾਨ ਜਾਂ ਤਾਂ ਰੱਸੇ ਨਾਲ ਲਟਕੂ ਜਾਂ ਜੇਲ੍ਹ ਜਾਊ, ਕਿਉਂਕਿ ਜਦ ਪੱਲੇ ਹੀ ਨਹੀਂ ਕੁਝ ਕਰੂ ਤਾਂ ਕਰੂਗਾ ਕੀ?
ਬਿਲਕੁਲ ਜੀ। ਸੋ ਕਿਸਾਨ ਆਗੂਆਂ ਦਾ ਇਹੀ ਕਹਿਣਾ ਕਿ ਕਿਸਾਨ ਦੀ ਮਜਬੂਰੀ ਆ ਅੱਗ ਲਗਾਉਣੀ, ਇਹਦੇ ਵਿੱਚ ਪਰਚੇ ਦਰਜ ਕਰਨੇ ਜਾਂ ਗ੍ਰਿਫਤਾਰੀ ਕਰਨੀ ਉਹ ਹੱਲ ਨਹੀਂ, ਕੋਈ ਹੱਲ ਸਰਕਾਰ ਕੱਢੇ, ਕਿਉਂਕਿ ਜਾਂ ਤਾਂ 30% ਪਰਾਲੀ ਜਲਾਈ ਜਾਵੇ ਉਸ ਦੇ ਤਹਿਤ, ਕਿਉਂਕਿ ਅੱਗ ਲਾਉਣ ਨਾਲ ਹੀ ਹੱਲ ਹੁੰਦਾ, ਇੱਥੋਂ ਤੱਕ ਕਿਸਾਨ ਕਹਿ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਜੋ ਪਰਾਲੀ ਦਾ ਬੰਦੋਬਸਤ ਆ ਉਹ ਕਿਸਾਨ ਕਿਵੇਂ ਕਰਦੇ ਨੇ ਅਤੇ ਪ੍ਰਸ਼ਾਸਨ ਕਿੰਨਾ ਕੁ ਸਖਤ ਹੁੰਦਾ। ਕੈਮਰਾਮੈਨ ਜੋਨੀ ਨਾਭਾ ਨਾਲ ਅਮਨਦੀਪ ਸਿੰਘ ਮਾਝਾ, Punjabi Lok Channel.